ਵੀਰ ਸਾਡਾ ਰਾਜੂ ਜੀ।
ਕੋਈ ਨਾ, ਸਹੀ ਆ, ਸਹੀ ਆ, ਸਹੀ ਆ।
ਬੇਨਤੀ ਹੈ ਜੀ, ਟੀਮਾਂ ਦੇ ਪਲੇਅਰ ਤੋੜ ਤੇ ਬਾਬਾ ਮਨਸਾ ਰਾਮ ਹੜੈਚਾਂ ਦੀਆਂ ਟੀਮਾਂ ਉਹ ਇੱਕ ਨੰਬਰ ਗਰਾਊਂਡ ਦੇ ਲਾਗੇ ਆ ਜਾਣ।
ਪੌੜੀਆਂ ਤੇ ਚੜਨਾ ਹੀ ਬਾਈ। ਕੋਈ ਨਹੀਂ। ਤੁਹਾਡੇ ਕੋਲ।
ਬਹੁਤ ਸੋਹਣੇ ਮੈਚ ਦੇ ਖੇਡੇ ਜਾ ਰਹੇ ਹੈ।
ਕਾਲੀ ਠੀਕ ਆ, ਥੋੜਾ ਹੋਰ ਅੱਗੇ ਅੱਗੇ ਹੋ ਜਾ। ਬਸ ਠੀਕ ਆ।
ਆ ਦੌੜ ਵਾਲਾ ਟਰੈਕ ਜਿਹੜਾ ਕਲੀਅਰ ਕਰਨੀ ਜੀ ਆਪਾਂ।
ਚੱਲ।
ਇੱਕ ਮਿੰਟ ਯਾਰ, ਬੰਦ ਰੱਖੋ ਮਿੰਟ ਮਰ ਜਾ। ਹਾਂਜੀ।
ਕੋਈ ਨਾ, ਸਹੀ ਆ, ਸਹੀ ਆ।
ਬੇਨਤੀ ਹੈ, ਅਗਲੇ ਮੈਚ ਦੀਆਂ ਟੀਮਾਂ ਬਾਈ ਘੋੜੇ ਚੋਟੀਆਂ ਤੇ ਬਾਬਾ ਚਰਨਦਾਸ ਚਨਾਗਰਾ। ਇਧਰੋਂ ਧੰਨਵਾਦ ਆ ਸਾਡੇ ਵੀਰ ਦਾ ਗੁਰਪਾਲ ਸਿੰਘ ਜੀ USA। ਉਹ 40 ਕਿਲੋ ਦਾ ਜਦੋਂ ਫਾਈਨਲ ਹੋਊਗਾ ਜੀ, ਜਿੱਤਣ ਵਾਲੀ ਟੀਮ ਦੇ ਵੀ 500 ਹੋਊਗਾ ਜੀ। ਕਮੈਂਟਰ ਸਾਹਿਬ, ਇੱਕ ਮਿੰਟ ਬੰਦ ਰੱਖਿਓ ਜੀ ਮਾਈਕ। ਹਾਂਜੀ।
ਚੱਲ ਕਾਲੇ, ਚੱਲ ਅਮਰਤ, ਚੱਲ ਲੀਲੇ।
ਬਾਹਰ ਹੋ ਜਾ, ਬਾਹਰ। ਖਾਲੀ ਕਰ ਦੋ ਯਾਰ।
ਤੀਜਾ ਹੈ, 600 ਹੋਈ ਹੈ।
ਲਾਸਟ ਚੱਕਰ ਪਿਆ ਇਹ।
ਆ ਹੁਣ ਲਾਸਟ ਹੈ।
ਸ਼ਾਬਾਸ਼ Ronaldo, Ronaldo, ਆਰਾਮ ਨਾਲ, ਆਰਾਮ ਨਾਲ, ਜ਼ੋਰ ਨਾਲ, ਆਰਾਮ ਨਾਲ।
ਚੱਲ ਐਂਡਲਾ ਰਾਉਂਡ ਹੀ ਕਾਲੇ ਘੁਮਾ ਦੇ, 200 ਰਹਿ ਗਈ, 200।
ਹਾਂਜੀ, 55 ਕਿਲੋ ਦੇ ਵਿੱਚੋਂ ਬਾਈ ਬੋਪਾ ਟੀਮ ਜਿੱਤ ਗਈ ਜੀ, ਬੋਪਾ ਰਾਏ, ਬੋਪਾ ਰਾਏ ਦੀ ਟੀਮ ਜਿੱਤ ਗਈ। ਰਣਜੀਤ ਬਾਈ, ਮੰਗੇ ਵੀਰ ਨੋਟ ਕਰ ਲਿਓ।
ਸ਼ਾਬਾਸ਼ ਸ਼ਾਬਾਸ਼, ਬਹੁਤ ਤਾੜੀਆਂ ਮਾਰਦਾ ਕਰੋ, ਤਾੜੀਆਂ ਮਾਰੋ।
ਹਾਂਜੀ ਵੀਰੇ, ਘੋੜੇ ਸ਼ਾਹ ਚੋਟੀਆਂ ਤੇ ਬਾਬਾ ਚਰਨ ਦਾ।